ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਖਾਲਸਾ ਜੀ, ਮੈਂ ਤੁਹਾਡੀ ਆਪਣੀ ਜਗਜੀਤ ਕੌਰ। ਪਹਿਲਾਂ ਆਪਾਂ ਫਤਿਹ ਦੀ ਸਾਂਝ ਪਾਉਂਦੇ ਹਾਂ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਬਖਸ਼ਿਆ ਹੋਇਆ ਨਾਅਰਾ ਆਪਾਂ ਗੱਜ ਕੇ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਮੈਂ ਇੱਕ ਤੁਹਾਡੀ ਛੋਟੀ ਜਿਹੀ ਗੱਲ ਸਾਂਝੀ ਕਰਨੀ ਸੀ ਤੁਹਾਡੇ ਨਾਲ। ਵੈਸੇ ਤਾਂ ਕਿਸੇ ਭਾਵੇਂ ਛੋਟੀ ਹੋਊਗੀ, ਪਰ ਮੈਨੂੰ ਬਹੁਤ ਵੱਡੀ ਲੱਗਦੀ ਹੈ, ਚੁਪਹਿਰਾ ਸਾਹਿਬ ਨੂੰ ਲੈ ਕੇ। ਖਾਲਸਾ ਜੀ, ਚੁਪਹਿਰਾ ਸਾਹਿਬ 'ਤੇ ਇੱਕ ਵੀਡੀਓ ਅਪਲੋਡ ਹੋ ਗਈ ਸੀਗੀ ਚੁਪਹਿਰਾ ਸਾਹਿਬ ਦੀ ਫੇਸਬੁੱਕ 'ਤੇ, ਹੋਰ ਵੀ ਹੋ ਗਈ ਸੀ, ਅਤੇ ਇਹਨੂੰ ਇੱਕ ਪਖੰਡ ਦਾ ਰੂਪ ਦਿੱਤਾ ਗਿਆ। ਅਤੇ ਮੈਂ ਇਸ ਵਿਸ਼ਾ 'ਤੇ ਵਿਚਾਰ ਕਰਨੀ ਚਾਹੁੰਦੀ ਹਾਂ ਕਿ ਖਾਲਸਾ ਜੀ ਦੇਖੋ, ਜਿੰਨੀ ਵੀ ਸੰਗਤ ਚੁਪਹਿਰਾ ਸਾਹਿਬ ਕਰਦੀ ਹੈ, ਸਭ ਦੇ ਮਹਾਰਾਜ ਕੰਮ ਕਾਜ ਸਵਾਰਦੇ ਨੇ, ਦੁੱਖਾਂ ਦੇ ਦੁਖੀਆਂ ਦੇ ਦੁੱਖ ਦੂਰ ਹੁੰਦੇ ਨੇ। ਜੋ ਵੀ ਚੁਪਹਿਰਾ ਸਾਹਿਬ ਦੀ ਬਾਣੀ ਪੜ੍ਹਦੇ ਨੇ, ਜੋ ਚੁਪਹਿਰਾ ਸਾਹਿਬ ਘਰ ਵਿੱਚ ਕਰਦੇ ਨੇ, ਘਰ ਵਿੱਚ ਵੀ ਇੰਨੀ ਵਾਰ ਬਾਣੀ ਦਾ ਪ੍ਰਭਾਵ ਹੁੰਦਾ। ਦੇਖੋ ਜੀ ਖਾਲਸਾ ਜੀ, ਤੁਸੀਂ ਆਪ ਜਾਣਦੇ ਹੋ। ਹੁਣ ਜਿਹੜੀ ਜਪਜੀ ਸਾਹਿਬ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ, ਜਦੋਂ ਇਹ ਦਰਗਾਹੀ ਬਾਣੀ ਆ ਜੀ ਜਪਜੀ ਸਾਹਿਬ ਦੀ, ਜਪਜੀ ਸਾਹਿਬ ਮਾ ਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਜਦੋਂ ਇਹ ਜ ਉਚਾਰਨ ਕਰਦੇ ਹੁੰਦੇ ਸੀ ਮ ਭਾਈ ਮਰਦਾਨਾ ਜੀ ਦੇ ਨਾਲ, ਅਤੇ ਇਹ ਦਰਗਾਹੀ ਬਾਣੀ ਆਈ ਹੈ ਜੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਰਚੀ ਹੋਈ ਬਾਣੀ, ਜਪਜੀ ਸਾਹਿਬ ਦੀ ਬਾਣੀ। ਉਸ ਤੋਂ ਉਪਰੰਤ ਜਿਹੜੀ ਸੁਖਮਨੀ ਸਾਹਿਬ ਦੀ ਬਾਣੀ ਆ, ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਸ਼ਹੀਦਾਂ ਦੇ ਸਰਤਾਜ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਰਚੀ ਬਾਣੀ ਹੋਈ ਆ, ਸਭ ਭਲੀ ਭਾਂਤ ਜਾਣਦੇ ਆ। ਅਤੇ ਉਸ ਤੋਂ ਉਪਰੰਤ ਜੋ ਚੌਪਈ ਸਾਹਿਬ ਦੀ ਬਾਣੀ ਪੜ੍ਹੀ ਜਾਂਦੀ ਹੈ ਚੁਪਹਿਰਾ ਸਾਹਿਬ ਦੇ ਵਿੱਚ, ਅਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਭਭੌਰ ਸਾਹਿਬ ਵਿਖੇ ਇਹ ਉਚਾਰਨ ਕੀਤੀ ਸੀ। ਅਤੇ ਖਾਲਸਾ ਜੀ ਦੱਸੋ, ਚੁਪਹਿਰਾ ਸਾਹਿਬ ਦੇ ਵਿੱਚ ਕੀ ਮਾੜਾ? ਭਾਈ ਗੁਰਇਕਬਾਲ ਸਿੰਘ ਜੀ ਖਾਲਸਾ ਜੀ, ਜੋ ਉਹਨਾਂ ਨੇ ਇਹ ਉਪਰਾਲਾ ਸ਼ੁਰੂ ਕੀਤਾ ਸੀਗਾ, ਸ਼ਹੀਦਗੰਜ ਗੁਰੂ ਸ਼ਹੀਦਾਂ ਸਾਹਿਬ ਗੁਰਦੁਆਰਾ ਸਾਹਿਬ ਵਿਖੇ ਸ਼ੁਰੂ ਹੋਇਆ ਚੁਪਹਿਰਾ ਸਾਹਿਬ। ਹੁਣ ਥਾਵਾਂ ਥਾਵਾਂ 'ਤੇ ਚੁਪਹਿਰਾ ਸਾਹਿਬ, ਕਈ ਗੁਰੂ ਘਰਾਂ ਵਿੱਚ ਚੁਪਹਿਰਾ ਸਾਹਿਬ ਸ਼ੁਰੂ ਚੱਲ ਰਿਹਾ। ਅਤੇ ਖਾਲਸਾ ਜੀ, ਘਰਾਂ ਦੇ ਵਿੱਚ ਹੀ ਬੀਬੀਆਂ, ਭੈਣਾਂ, ਭਰਾ ਸਾਰੇ ਜੋ ਵੀ ਕਰ ਰਹੇ ਆ, ਬਸ ਇਹਦੇ ਵਿੱਚ ਕੀ ਮਾੜਾ? ਤੁਸੀਂ ਆਪ ਕਮੈਂਟ ਕਰਕੇ ਵੀ ਮੈਨੂੰ ਦੱਸ ਸਕਦੇ ਹੋ ਵੀ ਕੀ ਗਲਤ ਹੈ।
ਵੈਸੇ ਤੁਸੀਂ ਕਈ ਤਾਂ ਹੁਣ ਇੱਦਾਂ ਕਹਿਣਗੇ ਨਾ ਵੀ ਇਹ ਆਪ ਰੈਗੂਲਰ ਕਰਦੇ ਨੇ ਤਾਂ ਇਹਨਾਂ ਨੇ ਇਹ ਵੀਡੀਓ ਪਾਈ ਆ। ਖਾਲਸਾ ਜੀ, ਮੈਨੂੰ ਇਸ ਨੂੰ ਲੈ ਕੇ ਤਰਕ ਕੀਤਾ, ਇਸ 'ਤੇ ਇਸ ਨੂੰ ਇੱਕ ਪਖੰਡ ਦਾ ਰੂਪ ਦੱਸਿਆ ਗਿਆ ਅਤੇ ਮੈਂ ਇਸ 'ਤੇ ਤਾਂ ਬੋਲੀ ਆ। ਮੈਂ ਕਦੇ ਨਹੀਂ ਸੀ ਬੋਲਦੀ ਇਸ ਤਰ੍ਹਾਂ, ਮੈਂ ਕਦੇ ਕਿਸੇ ਨੂੰ ਕੋਈ ਨਹੀਂ ਰਿਪਲਾਈ ਨਹੀਂ ਦਿੰਦੀ ਹੁੰਦੀ, ਬਟ ਮੈਂ ਅੱਜ ਤੁਹਾਡੇ ਨਾਲ ਇਹ ਗੱਲ ਸਾਂਝੀ ਕਰਨ ਲੱਗੀ ਹਾਂ ਕਿ ਜੋ ਚੁਪਹਿਰਾ ਸਾਹਿਬ ਕਰਦੇ ਨੇ ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਦੇ ਕਾਜ ਸਵਾਰਦੇ ਨੇ। ਜੋ ਹੁਣ ਜਿਹੜੀ ਜਿਹੜੇ ਚੁਪਹਿਰਾ ਸਾਹਿਬ ਬਾਰੇ ਨਹੀਂ ਸੀ ਜਾਣਦੇ, ਉਹ ਵੀ ਜਾਣਨ ਲੱਗ ਗਏ, ਬਾਣੀ ਪੜ੍ਹਨ ਲੱਗ ਗਏ, ਸਾਰੇ ਬਾਣੀ ਨਾਲ ਜੁੜ ਗਏ। ਅਤੇ ਕਿੰਨੇ ਲੱਖਾਂ ਉੱਥੇ ਦੁਨੀਆ ਅੱਜ ਚੁਪਹਿਰਾ ਸਾਹਿਬ ਐਤਵਾਰ ਨੂੰ ਮਤਲਬ ਆ ਕੇ ਬਾਣੀ ਪੜ੍ਹਦੀ ਹੈ। ਦੱਸੋ ਕੀ ਮਾੜਾ ਇਹਦੇ ਵਿੱਚ? ਇਹਦੇ ਵਿੱਚ ਤਾਂ ਕੁਛ ਵੀ ਮਾੜਾ ਨਹੀਂ ਹੈਗਾ। ਲੋਕ ਤਾਂ ਜਿਨ੍ਹਾਂ ਨੂੰ ਨਹੀਂ ਚੁਪਹਿਰਾ ਸਾਹਿਬ ਦੀ ਸੇਵਾ ਮਿਲਦੀ, ਉਹ ਹੱਥ ਬੰਨ੍ਹ ਕੇ ਮਹਾਰਾਜ ਤੋਂ ਮੰਗਦੇ ਆ ਕਿ ਮਹਾਰਾਜ ਸੱਚੇ ਪਾਤਸ਼ਾਹ ਚੁਪਹਿਰਾ ਸਾਹਿਬ ਦੀ ਬਾਣੀ ਸਾਡੇ ਝੋਲੀ ਵਿੱਚ ਪਾ ਦਿਓ। ਦੇਖੋ ਜੀ, ਚੁਪਹਿਰਾ ਸਾਹਿਬ ਦੇ ਵਿੱਚ ਕੀ ਪਖੰਡ ਹੈ? ਤੁਸੀਂ ਖੁਦ ਦੱਸੋ ਵੀ ਪਖੰਡ ਇਹਦੇ ਵਿੱਚ ਕੀ ਆ? ਜਿਹੜੀ ਦਰਗਾਹੀ ਬਾਣੀ ਪੰਜ ਜਪਜੀ ਸਾਹਿਬ ਕੀਤੇ ਜਾਂਦੇ ਨੇ ਪਹਿਲਾਂ, ਉਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਰਚੀ ਹੋਈ ਬਾਣੀ ਆ। ਦੂਸਰੀ ਬਾਣੀ ਚੌਪਈ ਸਾਹਿਬ ਦੀ ਕੀਤੀ ਜਾਂਦੀ ਹੈ, ਉਹ ਦਸਵੇਂ ਜਾਮੇ ਜਾ ਕੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਸੌਰੀ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਉਚਾਰਨ ਕੀਤੀ ਹੈ। ਉਸ ਤੋਂ ਉਪਰੰਤ ਸੁਖਮਨੀ ਸਾਹਿਬ ਕੀਤਾ ਜਾਂਦਾ ਖਾਲਸਾ ਜੀ, ਉਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸ਼ਹੀਦਾਂ ਦੇ ਸਰਤਾਜ, ਅਤੇ ਉਹਨਾਂ ਨੇ ਉਹਨਾਂ ਦੇ ਉਚਾਰਨ ਕੀਤਾ ਹੋਇਆ ਸੁਖਮਨੀ ਸਾਹਿਬ ਕੀਤਾ ਜਾਂਦਾ। ਉਸ ਤੋਂ ਬਾਅਦ ਆਨੰਦ ਸਾਹਿਬ ਪੜ੍ਹ ਕੇ ਅਰਦਾਸ ਕੀਤੀ ਜਾਂਦੀ। ਦੱਸੋ ਇਹਦੇ ਵਿੱਚ ਕੀ ਗਲਤ ਬਾਣੀ ਕਿਹਦੀ ਪੜ੍ਹੀ ਜਾਂਦੀ ਹੈ? ਬਟ ਜਿਨ੍ਹਾਂ ਦੇ ਕੰਮ ਹੁੰਦੇ ਨੇ ਮਹਾਰਾਜ ਕੰਮ ਸਵਾ ਕਾਜ ਸਵਾਰਦੇ ਨੇ ਖਾਲਸਾ ਜੀ, ਉਹ ਇਹਨਾਂ ਉਹ ਵੇਖ ਉਹ ਜਿਹੜੇ ਕਰਦੇ ਨੇ ਉਹਨਾਂ ਨੂੰ ਪੁੱਛ ਕੇ ਦੇਖੋ। ਦਾਸ ਨੇ ਦਾ ਬਹੁਤ ਇਹਦਾ ਐਕਸਪੀਰੀਅੰਸ ਕੀਤਾ ਹੋਇਆ। ਦਾਸ 'ਤੇ ਬਹੁਤ ਸੰਕਟ ਆਏ ਸੀ, ਦਾਸ ਦੇ ਕੋਲ ਕੁਛ ਨਹੀਂ ਰਹਿ ਗਿਆ ਸੀ। ਦਾਸ ਨੇ ਜੋ ਵੀ ਪ੍ਰਾਪਤ ਕੀਤਾ ਚੁਪਹਿਰਾ ਸਾਹਿਬ ਦੀ ਬਾਣੀ, ਸ਼ਹੀਦਾਂ ਦੀ ਸੇਵਾ ਕਰਕੇ, ਧੰਨ ਧੰਨ ਸ਼ਹੀਦ ਬਾਬਾ ਦੀਪ ਸਿੰਘ ਜੀ ਉਹਨਾਂ ਦੀ ਸੇਵਾ ਕਰਕੇ ਖਾਲਸਾ ਜੀ, ਪੁਰਾਤਨ ਸਮੇਂ ਤੋਂ ਅਸੀਂ ਸੇਵਾ ਅਸੀਂ ਸ਼ੁਰੂ ਤੋਂ ਸ਼ਹੀਦ ਸਿੰਘਾਂ ਦੀ ਕਰਦੇ ਆ ਰਹੇ ਹਾਂ ਅਤੇ ਅੱਜ ਵੀ ਕਰ ਰਹੇ ਹਾਂ। ਮੈਂ ਆਪਦੇ ਮਾਂ ਬਾਪ ਦੇ ਘਰੇ ਹੀ ਸ਼ੁਰੂ ਤੋਂ ਸੇਵਾ ਇਹ ਕਰਨ ਲੱਗ ਗਈ ਸੀ ਖਾਲਸਾ ਜੀ। ਮੈਂ ਹਰ ਇੱਕ ਵੀਡੀਓ ਦੇ ਵਿੱਚ ਇਹ ਦੱਸਦੀ ਹੁੰਦੀ ਹਾਂ ਕਿ ਸਾਡੀ ਸੇਵਾ ਇਹ ਸ਼ੁਰੂ ਤੋਂ ਚੱਲਦੀ ਆ ਰਹੀ ਸੀ, ਬਟ ਚੁਪਹਿਰਾ ਸਾਹਿਬ ਮੈਂ ਕੁਛ ਸੱਤ ਸਾਲਾਂ ਤੋਂ ਕਰਨ ਲੱਗੀ ਹਾਂ। ਦੇਖੋ ਜੀ, ਚੁਪਹਿਰਾ ਸਾਹਿਬ ਦੀ ਬਾਣੀ ਦੇ ਵਿੱਚ ਕੁਝ ਗਲਤ ਨਹੀਂ ਹੈਗਾ। ਕੋਈ ਕੋਈ ਨਾ ਤਰਕ ਕਰੋ ਪਲੀਜ਼, ਮੇਰੀ ਰਿਕੁਐਸਟ ਹੈ, ਹੱਥ ਬੰਨ੍ਹ ਕੇ ਬੇਨਤੀ ਹੈ ਕਿ ਜਿਨ੍ਹਾਂ ਦੇ ਕੰਮ ਸੰਪੂਰਨ ਹੁੰਦੇ ਨੇ, ਜਿਨ੍ਹਾਂ ਨੂੰ ਜਿਨ੍ਹਾਂ ਦੇ ਦੁੱਖ ਕੱਟੀਦੇ ਨੇ, ਉਹਨਾਂ ਨੂੰ ਪੁੱਛ ਕੇ ਦੇਖੋ ਕਿ ਚੁਪਹਿਰਾ ਸਾਹਿਬ ਕੀ ਹੈ ਅਤੇ ਚੁਪਹਿਰਾ ਸਾਹਿਬ ਦੇ ਗਲਤ ਵਿੱਚ ਕੀ ਹੈ, ਮੈਨੂੰ ਇਹ ਦੱਸੋ। ਸਾ ਬਾਣੀਆਂ ਤਾਂ ਸਾਰੀਆਂ ਜਿਹੜੇ ਗੁਰੂਆਂ ਨੂੰ ਆਪਾਂ ਦਸੋਂ ਗੁਰੂਆਂ ਸਾਹਿਬਾਨਾਂ ਨੇ ਹੀ ਉਚਾਰਨ ਕੀਤੀਆਂ ਹੋਈਆਂ ਨੇ, ਉਹੀ ਪੜ੍ਹਦੇ ਆ ਨਾ, ਅਤੇ ਆਪਾਂ ਨੂੰ ਕੀ ਇਹਦੇ ਵਿੱਚ ਗਲਤ ਹੈ?
ਤੇ ਮੈਂ ਉਹਨਾਂ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ, ਭੈਣ ਭਰਾਵਾਂ ਨੂੰ, ਵੀ ਵੀਰੋ ਇੱਦਾਂ ਕੋਈ ਪਖੰਡ ਨਾ ਸਮਝੋ, ਕੋਈ ਪਖੰਡ ਨਹੀਂ ਗਾ ਜੀ। ਜਿਹੜੇ ਕਦੇ ਗੁਰੂ ਘਰ ਨਹੀਂ ਨਾ ਗਏ ਸੀ, ਅੱਜ ਉਹ ਵੀ ਬਾਣੀ ਪੜ੍ਹਦੇ ਨੇ। ਜਿਨ੍ਹਾਂ ਨੇ ਕਦੇ ਨਿਤਨੇਮ ਨਹੀਂ ਕੀਤਾ ਸੀ, ਉਹ ਅੱਜ ਨਿਤਨੇਮ ਕਰਨ ਲੱਗ ਗਏ ਆ, ਤੇ ਫਿਰ ਕੀ ਮਾੜਾ ਹੁਣ ਹੋ ਗਿਆ? ਸਾਰੇ ਜਿੰਨੇ ਭੈਣ ਭਰਾ ਸ਼ਹੀਦਾਂ ਸਾਹਿਬ, ਹੁਣ ਜਦੋਂ ਸੰਡੇ ਵਾਲੇ ਦਿਨ ਸ਼ਹੀਦਾਂ ਸਾਹਿਬ ਤੁਸੀਂ ਆਪ ਦੇਖੋ ਕਿੰਨੀ ਸੰਗਤ ਜੁੜਦੀ ਹੈ, ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਜੁੜ ਜਾਂਦੀ ਹੈ ਕਿ ਮੱਥਾ ਟੇਕਣ ਲੱਗਿਆ ਵੀ ਆਪਾਂ ਨੂੰ ਲਾਈਨ 'ਚ ਲੱਗਣਾ ਪੈਂਦਾ, ਸੜਕ ਤੱਕ ਲਾਈਨ ਆ ਜਾਂਦੀ ਹੈ ਜਦੋਂ ਕਿ ਆਪਣਾ ਮੱਥਾ ਟੇਕਣ ਲਈ ਟਾਈਮ ਆਉਂਦਾ। ਪਰ ਦਾਸ ਤਾਂ ਵੈਸੇ ਉੱਥੇ ਵੀ ਕੱਟ ਕੇ ਆਉਂਦੇ ਆ ਚੁਪਹਿਰਾ ਸਾਹਿਬ ਤੇ ਘਰ ਵੀ ਕੱਟਦੇ ਨੇ। ਕੱਟਣ ਦਾ ਭਾਵ ਜਿਹੜਾ ਲੋਕ ਕਹਿੰਦੇ ਕੱਟਣਾ ਕੀ ਹੁੰਦਾ, ਕਹਿੰਦੇ ਮਜਬੂਰੀ ਹੈ। ਇਹ ਮਜਬੂਰੀ ਨਹੀਂ ਜੀ, ਇਹ ਟਾਈਮ ਮਿੱਥਿਆ ਗਿਆ ਹੈ ਕਿ ਸਵੇਰ ਦਾ ਨਿਤਨੇਮ ਤਾਂ ਆਪਣਾ ਸੁਬਾਹ ਹੋ ਜਾਂਦਾ, ਉਸ ਤੋਂ ਬਾਅਦ ਆਪਾਂ ਕੰਮ ਆਪਾਂ ਸੁਬਾਹ ਹੋ ਜਾਂਦਾ ਆਪਣਾ ਨਿਤਨੇਮ ਤਾਂ ਬਾਰਾਂ ਵੱਜ ਜਾਂਦੇ ਨੇ, ਹੈ ਨਾ। ਇਹ ਇਹ ਟਾਈਮ ਦੇ ਅਕੋਰਡਿੰਗ ਰੱਖਿਆ ਗਿਆ ਜੀ। ਚਾਰ ਵਜੇ ਦੀ ਸਮਾਪਤੀ ਹੁੰਦੀ ਹੈ, ਅਰਦਾਸ ਹੋ ਜਾਂਦੀ ਚਾਰ ਵਜੇ, ਤਾਂ ਕਿ ਸ਼ਾਮ ਦਾ ਆਪਣਾ ਕਹਿੰਦੇ ਵੀ ਨਿਤਨੇਮ ਖੋ ਖੋਇਆ ਗਿਆ, ਨਿਤਨੇਮ ਕਰਨੋਂ ਹਟ ਕੇ ਲੋਕ ਚੁਪਹਿਰਾ ਸਾਹਿਬ ਦੇ ਮਗਰ ਲੱਗ ਗਏ, ਇਹ ਗਲਤ ਗੱਲ ਹੈ। ਦੇਖੋ ਜੀ, ਸੁਬਾਹ ਦਾ ਨਿਤਨੇਮ ਵੀ ਸੰਡੇ ਦਾ ਹੋ ਜਾਂਦਾ, ਉਸ ਤੋਂ ਬਾਅਦ ਚੁਪਹਿਰਾ ਸਾਹਿਬ ਤਾਂ ਬਾਰਾਂ ਵਜੇ ਸ਼ੁਰੂ ਹੁੰਦਾ, ਅਤੇ ਦੇਖੀ ਸ਼ਾਮ ਨੂੰ ਚਾਰ ਵਜੇ ਅਰਦਾਸ ਹੋ ਜਾਂਦੀ ਅਤੇ ਚਾਰ ਵਜੇ ਆਪਾਂ ਨਿ ਆਪਣਾ ਨਿਤਨੇਮ ਚਾਰ ਵਜੇ ਕਰਦੇ ਹਾਂ। ਸ਼ਾਮ ਦਾ ਟਾਈਮ ਵੇਲੇ ਨੂੰ ਤਾਂ ਆਪਾਂ ਫ੍ਰੀ ਹੋ ਜਾਂਦੇ ਹਾਂ ਨਾ, ਸ਼ਾਮ ਦਾ ਨਿਤਨੇਮ ਤਾਂ ਕਰ ਹੀ ਸਕਦੇ ਹਾਂ ਨਾ। ਇਹਦੇ ਵਿੱਚ ਕਿਉਂ ਜਿਹਨੇ ਨਹੀਂ ਕਰਨਾ ਉਹ ਤਾਂ ਉਹਦੀ ਮਰਜ਼ੀ ਹੁੰਦੀ ਹੈ, ਪਰ ਤਰਕ ਕਰਨ ਵਾਲਿਆਂ ਨੂੰ ਮੈਂ ਹੱਥ ਬੰਨ੍ਹ ਕੇ ਰਿਕੁਐਸਟ ਕਰਦੀ ਹਾਂ ਵੀ ਇੱਦਾਂ ਦਾ ਪ੍ਰਚਾਰ ਨਾ ਕਰੋ, ਇਹ ਬੰਦ ਕਰੋ, ਇਹ ਬਿਲਕੁਲ ਪਖੰਡ ਨਾ ਕਹੋ ਜੀ। ਮੈਂ ਪਹਿਲਾਂ ਇੱਦੋਂ ਨਹੀਂ ਸੀ ਬੋਲਦੀ, ਜੋ ਵੀਡੀਓ ਆਈ ਜਾਂਦੀਆਂ ਸੀ ਆਈ ਜਾਂਦੀਆਂ ਸੀ, ਪਰ ਜੋ ਦਾਸ ਨੇ ਵੀਡੀਓ ਅਪਲੋਡ ਕੀਤੀ ਸੀ ਇੱਕ, ਵੈਸੇ ਤਾਂ ਮੈਂ ਕਦੇ ਫੇਸਬੁੱਕ 'ਤੇ ਵੀਡੀਓ ਅਪਲੋਡ ਨਹੀਂ ਕੀਤੀ, ਮੈਂ YouTube 'ਤੇ ਹੀ ਕਰਦੀ ਹੁੰਦੀ ਹਾਂ ਅਤੇ ਅੱਜ ਤੱਕ ਮੈਨੂੰ ਕੋਈ ਬੈਡ ਕਮੈਂਟ ਨਹੀਂ ਕਰਦਾ। ਅਤੇ ਖਾਲਸਾ ਜੀ, ਮੈਂ ਵੀਡੀਓ ਫੇਸਬੁੱਕ 'ਤੇ ਅਪਲੋਡ ਕਰਤੀ ਸੀ, ਉਸ 'ਤੇ ਕਾਫੀ ਜਾਣਿਆਂ ਦੇ ਇੱਦਾਂ ਦੇ ਕਮੈਂਟਸ ਆਏ ਸੀਗੇ ਕਿ ਪਖੰਡ ਆ ਇੱਕ ਇਹ, ਅਤੇ ਮੈਂ ਵੀਡੀਓ ਡਿਲੀਟ ਕਰਤੀ ਕਿ ਮੈਨੂੰ ਇਹ ਵਧੀਆ ਨਹੀਂ ਲੱਗਿਆ ਕਿ ਜੋ ਕਿ ਇਹ ਚੁਪਹਿਰਾ ਸਾਹਿਬ 'ਤੇ ਕੋਈ ਤਰਕ ਕਰੇ, ਕਿ ਮੈਂ ਬਹਿਸ ਨਹੀਂ ਕਰਨਾ ਚਾਹੁੰਦੀ ਹੁੰਦੀ, ਅਤੇ ਕਿਉਂਕਿ ਮੈਂ ਜਵਾਬ ਨਹੀਂ ਦੇਣੇ, ਮੇਰੇ ਗੁਰੂ ਸਾਹਿਬ ਆਪੇ ਜਵਾਬ ਦੇਣਗੇ। ਅਤੇ ਉਸ ਤੋਂ ਬਾਅਦ ਖਾਲਸਾ ਜੀ, ਮੈਂ ਹੁਣ ਕਹਿੰਦੇ ਬੱਚਿਆਂ ਦਾ ਨਿਤ ਜਿਹੜੇ ਨਿਤਨੇਮ ਕਰਦੇ ਸੀ ਉਹਨਾਂ ਦਾ ਨਿਤਨੇਮ ਖਰਾਬ ਹੋ ਗਿਆ। ਕਿਉਂ ਨਿਤਨੇਮ ਇਹਦੇ ਵਿੱਚ ਖਰਾਬ ਹੋ ਗਿਆ? ਠੀਕ ਹੈ, ਸੁਬਾਹ ਦਾ ਵੀ ਨਿਤਨੇਮ ਹੋ ਜਾਂਦਾ, ਸ਼ਾਮ ਨੂੰ ਚਾਰ ਵਜੇ ਸੰਪੂਰਨ ਹੋ ਜਾਂਦਾ, ਸਮਾਪਤੀ ਹੋ ਜਾਂਦੀ ਚੁਪਹਿਰਾ ਸਾਹਿਬ ਦੀ। ਉਸ ਤੋਂ ਬਾਅਦ ਨਿਤਨੇਮ ਦਾ ਟਾਈਮ ਹੀ ਹੁੰਦਾ ਸ਼ਾਮ ਨੂੰ, ਜਦੋਂ ਮਰਜ਼ੀ ਆਪਣਾ ਨਿਤਨੇਮ ਦਾ ਟਾਈਮ ਆ ਜਿਹੜਾ ਸ਼ਾਮ ਦਾ। ਅਤੇ ਜਿਹੜੀ ਜੋਤ ਹੈ ਜੀ, ਜੋਤ 'ਤੇ ਵੀ ਤਰਕ ਕੀਤੀ ਗਈ ਹੈ। ਅਤੇ ਜੋਤ ਤਾਂ ਹੁਣ ਤੁਸੀਂ ਆਪ ਦੇਖੋ, ਜਿੱਥੇ ਸ਼ਹੀਦ ਸਿੰਘਾਂ ਦੀ ਕੋਈ ਸਥਾਨ ਬਣਿਆ ਹੋਇਆ, ਉੱਥੇ ਉਹ ਸ਼ਹੀਦ ਸਿੰਘਾਂ ਦੀ ਜੋਤ ਨਹੀਂ ਚੱਲਦੀ। ਜੇ ਆਪਾਂ ਘਰ ਵਿੱਚ ਸ਼ਹੀਦ ਸਿੰਘਾਂ ਦੀ ਸੇਵਾ ਕਰਦੇ ਹਾਂ ਤੇ ਜੋਤ ਤਾਂ ਉੱਥੇ ਲਾਉਣੀ ਪਊਗੀ ਨਾ।
ਕਹਿੰਦੇ ਤੁਸੀਂ ਮੂਰਤੀ ਪੂਜਾ ਕਰਦੇ ਹੋ। ਦੇਖੋ ਜੀ, ਇਹ ਮੂਰਤੀ ਪੂਜਾ ਕਿਸ ਤਰ੍ਹਾਂ ਹੋ ਜਾਂਦੀ ਹੈ ਕਿ ਜਦੋਂ ਸ਼ਹੀਦ ਹੋਏ ਆ ਤਾਂ ਸ਼ਹੀਦਾਂ ਦੇ ਸਰੂਪ ਤਾਂ ਆਪਾਂ ਲੈਂਦੇ ਹੀ ਆ ਨਾ। ਜਦੋਂ ਆਪਾਂ ਸ਼ਹੀਦਾਂ ਸਿੰਘਾਂ ਦੀ ਸੇਵਾ ਕਰਦੇ ਆ ਤੇ ਫਿਰ ਸ਼ਹੀਦ ਸਿੰਘਾਂ ਦੇ ਸਰੂਪ ਵੀ ਤਾਂ ਲੈਣੇ ਪੈਂਦੇ ਨਾ ਆਪਾਂ ਨੂੰ। ਜੋ ਕੋਈ ਮਜਬੂਰੀ ਨਹੀਂ ਹੁੰਦੀ ਹੁੰਦੀ ਵੀ ਸ਼ਹੀਦਾਂ ਦੇ ਸਰੂਪ ਜ਼ਰੂਰੀ ਲੈਣੇ ਹੁੰਦੇ ਆ। ਉਹ ਉਹ ਮਨ ਦੀ ਭਾਵਨਾ ਹੁੰਦੀ ਹੈ, ਆਪਣੇ ਮਨ ਦੀ ਇੱਛਾ ਹੁੰਦੀ ਹੈ ਵੀ ਆਪਾਂ ਜ਼ਰੂਰੀ ਲੈਣੇ ਆ, ਠੀਕ ਹੈ। ਹੁਣ ਜੇ ਤੁਸੀਂ ਦਾਸ ਦੇ ਘਰ ਵੱਲ ਵੇਖੋ ਤੇ ਮੇਰੇ ਘਰੇ ਸਰੂਪ ਹੀ ਸਾਰੇ, ਮਤਲਬ ਜਿੰਨੇ ਵੀ ਸ਼ਹੀਦਾਂ ਦੇ ਸਾਰਿਆਂ ਦੇ ਸਰੂਪ ਮੇਰੇ ਸਾਰੇ ਘਰ ਦੇ ਵਿੱਚ ਹੀ ਲੱਗੇ ਨੇ। ਤੇ ਫਿਰ ਇਹਦਾ ਮਤਲਬ ਮੈਂ ਮੂਰਤੀ ਪੂਜਾ ਕਰਦੀ ਹਾਂ? ਚਲੋ ਜਦੋਂ ਆਪਾਂ ਜਿਹੜੇ ਜਿਹੜੇ ਮੈਂ ਇੱਦਾਂ ਸੋ ਮੈਂ ਇਹ ਸੋਚ ਕੇ ਸਰੂਪ ਰੱਖਦੀ ਹੁੰਦੀ ਹਾਂ ਵੀ ਇਹ ਬਾਣੀ ਇਹਨਾਂ ਨੇ ਉਚਾਰਨ ਕੀਤੀ ਹੈ, ਇਹ ਬਾਣੀ ਇਹਨਾਂ ਨੇ ਉਚਾਰਨ ਕੀਤੀ ਹੈ, ਇਸ ਕਰਕੇ ਮੈਂ ਵੀ ਹੁਣ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਪੰਜਵੇਂ ਜਾਮੇ 'ਚ, ਪਹਿਲੇ ਜਾਮੇ 'ਚ ਆ ਕੇ ਜਪਜੀ ਸਾਹਿਬ ਦਾ ਉਚਾਰਨ ਕਰਤਾ, ਪੰਜਵੇਂ ਜਾਮੇ 'ਚ ਆ ਕੇ ਉਹਨਾਂ ਨੇ ਸੁਖਮਨੀ ਸਾਹਿਬ ਦਾ ਉਚਾਰਨ ਕਰਤਾ, ਦਸਵੇਂ ਜਾਮੇ 'ਚ ਆ ਕੇ ਉਹਨਾਂ ਨੇ ਚੌਪਈ ਸਾਹਿਬ ਦਾ ਉਚਾਰਨ ਕਰਤਾ। ਤਿੰਨੀਆਂ ਇਹ ਤਿੰਨੋਂ ਬਾਣੀਆਂ ਇੱਕ ਇਕੱਠੀਆਂ ਕੀਤੀਆਂ ਗਈਆਂ ਨਾ, ਤੇ ਇਕੱਠੀਆਂ ਕਰਕੇ ਉਹ ਉਹ ਬਾਣੀ ਸੰਗਤੀ ਰੂਪ ਵਿੱਚ ਤੋਂ ਪੜ੍ਹੀਆਂ ਜਾਂਦੀਆਂ ਤੇ ਕਿੰਨੇ ਸੰਗਤਾਂ ਦੇ ਦੁੱਖ ਕੱਟੇ ਜਾਂਦੇ ਨੇ ਤੇ ਕਿੰਨੀ ਸੰਗਤ ਮਗਰ ਲੱਗਦੀ ਹੈ ਇਸ ਗੱਲ ਦੇ, ਕਿੰਨੇ ਸੰਗਤਾਂ ਦੀ ਭਾਵਨਾ ਦਿਲ ਦੀ ਵੱਧਦੀ ਹੈ, ਸੰਗਤ ਕਿੰਨੀ ਖੁਸ਼ ਹੁੰਦੀ ਸੰਗਤ ਚੁਪਹਿਰਾ ਸਾਹਿਬ ਕੱਟ ਕੇ ਜਦੋਂ ਦੁੱਖ ਕੱਟੇ ਜਾਂਦੇ ਨੇ ਖਾਲਸਾ ਜੀ। ਅਗਰ ਜੇ ਕਿਸੇ ਵੀ ਹੁਣ ਵੀ ਮੇਰੇ ਭੈਣ ਭਰਾ ਨੂੰ YouTube 'ਤੇ ਵੀ ਇਹ ਗੱਲ ਬੁਰੀ ਲੱਗੀ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਪਰ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਵੀ ਚੁਪਹਿਰਾ ਸਾਹਿਬ ਕੋਈ ਪਖੰਡ ਨਹੀਂ, ਠੀਕ ਹੈ। ਦਾਸ ਵੱਲੋਂ ਤਾਂ ਬਹੁਤ ਪਰਮਾਤਮਾ ਨੇ ਧੰਨ ਧੰਨ ਸ਼ਹੀਦ ਬਾਬਾ ਦੀਪ ਸਿੰਘ ਜੀ ਸੱਚ ਸ਼ਹੀਦ ਕਹਿਣ ਨਾਲ ਸੀ ਛਿਆਨਵੇਂ ਕਰੋੜ ਸ਼ਹੀਦਾਂ ਦਾ ਮਹੱਤਵ ਆਪਣੀ ਝੋਲੀ ਦੇ ਵਿੱਚ ਪੈ ਜਾਂਦਾ ਖਾਲਸਾ ਜੀ। ਸ਼ਹੀਦ ਸਿੰਘਾਂ ਦੀ ਤਾਕਤ ਬਹੁਤ ਹੁੰਦੀ ਹੈ ਤੇ ਜਦੋਂ ਆਪਾਂ ਸ਼ਹੀਦ ਸਿੰਘਾਂ ਦੇ ਅੱਗੇ ਅਰਦਾਸ ਕਰਦੇ ਹਾਂ, ਅਰਦਾਸ ਬੇਨਤੀ ਕਰਦੇ ਆਪਣੀ ਪੂਰੀ ਹੁੰਦੀ ਹੈ। ਤੇ ਉਹ ਇੱਕ ਚੁਪਹਿਰਾ ਸਾਹਿਬ ਬਣਾ, ਸਾਰੀਆਂ ਬਾਣੀਆਂ ਜੋੜ ਕੇ ਇੱਕ ਚੁਪਹਿਰਾ ਸਾਹਿਬ ਬਣਾਇਆ ਗਿਆ, ਠੀਕ ਹੈ ਜੀ। ਇਹ ਉਪਰਾਲਾ ਭਾਈ ਗੁਰੂ ਇਕਬਾਲ ਸਿੰਘ ਜੀ ਦਾ ਉਪਰਾਲਾ ਕੀਤਾ ਗਿਆ ਸੀ, ਇਹ ਉਹਨਾਂ ਨੇ ਹੀ ਉਪਰਾਲਾ ਕੀਤਾ ਸੀ ਸ਼ੁਰੂ ਤੋਂ। ਤੇ ਹੁਣ ਜੋ ਤਰਕ ਕਰੀ ਜਾਂਦੇ ਨੇ ਤੇ ਕਰੀ ਜਾਂਦੇ ਕਿ ਜਿਹੜੇ ਮੈਂ ਵੀਡੀਓ ਲਾ ਤਾਂ ਦਿੰਦੀ, ਮੈਂ ਤੁਹਾਨੂੰ ਕਲਿੱਪ ਵੀ ਦਿਖਾ ਦਿੰਦੀ ਉਹ, ਬਟ ਮੈਂ ਕਿਸੇ ਨਾਲ ਬਹਿਸਬਾਜ਼ੀ ਨਹੀਂ ਕਰਨਾ ਚਾਹੁੰਦੀ। ਤੇ ਪਲੀਜ਼ ਮੇਰੀ ਰਿਕੁਐਸਟ ਹੈ ਕਿ ਇੱਦਾਂ ਦਾ ਕੋਈ ਵੀ YouTube 'ਤੇ ਵੀ ਕੋਈ ਇਸ਼ੂ ਨਾ ਬਣੇ, ਜੋ ਫੇਸਬੁੱਕ 'ਤੇ ਬਣਦਾ ਤਾਂ ਬਣੀ ਜਾਵੇ। ਮੈਂ ਹੁਣ ਉਹਦੇ ਮੈਂ ਵੀਡੀਓ ਅਪਲੋਡ ਨਹੀਂ ਕਰੂੰਗੀ ਉੱਥੇ ਕੋਈ। ਮੈਂ ਵੈਸੇ ਵੀ ਮੈਂ ਤਾਂ ਬਹੁਤ ਘੱਟ ਵੀਡੀਓ ਜਿਹੜੀਆਂ ਮੇਰੀਆਂ YouTube ਦੀਆਂ ਵੀਡੀਓ ਮੈਂ ਕਦੇ ਫੇਸਬੁੱਕ 'ਤੇ ਅਪਲੋਡ ਨਹੀਂ ਕਰਦੀ ਹੁੰਦੀ। ਅਤੇ ਉਹ ਵੈਸੇ ਇੱਕ ਦੋ ਹੋ ਕਰਤੀਆਂ ਮੈਂ ਚੁਪਹਿਰਾ ਸਾਹਿਬ ਦੀਆਂ ਵੀਡੀਓ, ਉਹਨਾਂ 'ਤੇ ਜ਼ਿਆਦਾ ਤਰਕ ਹੋਈ ਕਿ ਤੁਸੀਂ ਨਿਤਨੇਮ ਬੱਚਿਆਂ ਦਾ, ਜਿਹੜੇ ਬੱਚੇ ਨਿਤਨੇਮ, ਜਿਹੜੇ ਬੱਚੇ ਕਦੇ ਗੁਰੂ ਘਰ ਨਹੀਂ ਨਾ ਗਏ ਸੀ ਜੀ, ਅੱਜ ਉਹ ਨਿਤਨੇਮ ਕਰਦੇ ਨੇ। ਅਤੇ ਇੱਦੂ ਵਧੀਆ ਹੋਰ ਦੱਸੋ ਉਪਰਾਲਾ ਕੀ ਹੋਊਗਾ ਬਾਣੀ ਪੜ੍ਹਨ ਦਾ, ਬਾਣੀ ਨਾਲ ਜੋੜਨ ਦਾ।
ਜਿਹੜੇ ਉਹ ਬਾਣੀ ਚੁਪਹਿਰਾ ਸਾਹਿਬ ਵੀ ਕਰਦੇ ਨੇ, ਗੁਰੂ ਘਰ ਵੀ ਜਾਂਦੇ ਨੇ, ਜਿਨ੍ਹਾਂ ਨੇ ਕਦੇ ਗੁਰੂ ਘਰ ਨਹੀਂ ਗਏ ਸੀ, ਉਹਨਾਂ ਨੂੰ ਮਹਾਰਾਜ ਨੇ ਗੁਰੂ ਘਰ ਜਾਣ ਲਾਤਾ। ਦੱਸੋ ਇਹਦੇ ਵਿੱਚ ਕੀ ਮਾੜਾ? ਸਾਰੇ ਜਣੇ ਮੇਰੀ ਵੀਡੀਓ ਨੂੰ ਵੇਖ ਕੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਣਾ ਕਿ ਪਖੰਡ ਹੈ, ਪਰ ਦਾਸ ਨਹੀਂ ਪਖੰਡ ਸਮਝਦੇ। ਹੁਣ ਮੈਂ ਮੈਨੂੰ ਦਿਓ ਆਗਿਆ, ਮੈਂ ਤੁਹਾਡੀ ਆਪਣੀ ਜਗਜੀਤ ਕੌਰ। ਹੁਣ ਮੇਰੀ ਫਤਿਹ ਪ੍ਰਵਾਨ ਕਰਨੀ, ਦੇਸਾਂ ਵਿਦੇਸ਼ਾਂ ਵਿੱਚ ਵਸਦੇ ਹੋਏ ਭੈਣ ਭਰਾਵਾਂ ਨੂੰ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।